ਹਾਂਜੀ, ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗਣਗੇ। ਇਹ ਸਾਰੇ ਸੂਟ ਜਿਹੜੇ tebby silk ਤੇ ਬਣੇ ਹੋਏ ਨੇ। tebby silk ਦਾ ਫੈਬਰਿਕ ਘੱਟ ਕਾਸਟ ਦੇ ਵਿੱਚ ਇਹ ਹੈਂਡ ਵਰਕ ਐਮਬ੍ਰੋਇਡਰੀ ਦੇ ਸੂਟ ਰੈਡੀ ਹੋ ਜਾਂਦੇ ਨੇ ਐਂਡ ਬਹੁਤ ਜ਼ਿਆਦਾ ਸੋਹਣਾ ਇਹ ਫੈਬਰਿਕ ਹੁੰਦਾ ਹੈ। ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਫੈਬਰਿਕ ਦੇ ਸੂਟ, ਕਿਉਂਕਿ ਇਹਦੀ ਸ਼ਾਈਨ ਬਹੁਤ ਹੁੰਦੀ ਹੈ, ਲੁੱਕ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਤੇ ਇਹਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਬਹੁਤ ਜ਼ਿਆਦਾ ਪਿਆਰਾ ਲੱਗਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਪ੍ਰੋਪਰ ਹੈਂਡ ਵਰਕ ਦੇ ਨਾਲ ਇਹ ਸੂਟ ਸਾਰੇ ਰੈਡੀ ਕੀਤੇ ਹੋਏ ਨੇ। ਸੀਕੁਐਂਸ ਵਰਕ ਕੀਤਾ ਹੋਇਆ, ਦਬਕਾ ਐਂਡ ਨਲਕੀ ਦਾ ਵਰਕ ਵੀ ਨਾਲ ਵਿੱਚ ਐਡ ਕੀਤਾ ਹੋਇਆ ਤੇ ਕਲਰਸ ਬਹੁਤ ਜ਼ਿਆਦਾ ਮਿਲ ਜਾਣਗੇ, ਜਿਵੇਂ ਕਿ ਇਹ ਘੇਰੇ ਬਣੇ ਹੁੰਦੇ ਨੇ, ਨਾਲ ਸਲੀਵਸ ਤੇ ਹੈਵੀ ਵਰਕ ਆਉਂਦਾ ਹੈ। ਲਾਈਟ ਕਲਰ ਦੇ ਵਿੱਚ ਵੀ ਤੁਸੀਂ ਲੈ ਸਕਦੇ ਹੋ। ਬਹੁਤ ਜ਼ਿਆਦਾ ਪਿਆਰਾ ਇਹ ਸੂਟ ਬਣ ਕੇ ਰੈਡੀ ਹੋਇਆ। ਕੁਝ ਸੂਟਾਂ ਦੇ ਵਿੱਚ ਕਲਰ ਆਪਸ਼ਨ ਬਹੁਤ ਜ਼ਿਆਦਾ ਹੈਗੀ ਹੈ ਜੀ। ਕੁਝ ਸੂਟ ਜਿਹੜੇ ਨੇ ਇੱਕ ਇੱਕ ਪੀਸ ਹੀ ਰੈਡੀ ਹੈਗਾ, ਉਹ ਤੁਸੀਂ ਵਿੱਚੋਂ ਵੀਡੀਓ ਦੇ ਚੈੱਕ ਕਰ ਸਕਦੇ ਹੋ ਤੇ ਆਪਣੇ ਲਈ ਸੂਟ ਆਰਡਰ ਕਰ ਸਕਦੇ ਹੋ। ਇਹ ਜਾਰਜਟ ਦਾ ਫੈਬਰਿਕ ਹੈ ਜੀ, ਤੁਸੀਂ ਢਾਈ ਮੀਟਰ ਵੀ ਲੈ ਸਕਦੇ ਹੋ ਤੇ ਪੂਰਾ ਸੂਟ ਵੀ ਲੈ ਸਕਦੇ ਹੋ। ਠੀਕ ਹੈ ਜੀ, video like and channel subscribe ਜ਼ਰੂਰ ਕਰਨਾ। Thank you.